ਹੈਲੋ ਜੀ, ਸਵਾਗਤ ਆ ਤੁਹਾਡਾ ਆਪਣੇ YouTube channel ਤੇ ਜੀ। ਅੱਜ ਆਪਾਂ ਇੱਕ ਹੋਰ ਕਹਾਣੀ ਲੈ ਕੇ ਆਏ ਹਾਂ ਜੀ, ਜੋ ਕਿ ਕੋਹੜੀ ਦੇ ਦਰਵਾਜ਼ੇ ਬਾਰੇ ਹੈ ਜੀ। ਗੁਰੂ ਨਾਨਕ ਸਾਹਿਬ ਜੀ ਆਪਣੀਆਂ ਯਾਤਰਾ ਦੇ ਦੌਰਾਨ ਭੁੱਲੇ ਭਟਕੇ ਹੋਏ ਲੋਕਾਂ ਨੂੰ ਮਿਲੇ। ਗੁਰੂ ਨਾਨਕ ਸਾਹਿਬ ਜੀ ਨੇ ਆਪਣੀਆਂ ਸਾਰੀਆਂ ਉਦਾਸੀਆਂ ਦੀ ਸ਼ੁਰੂਆਤ ਸੁਲਤਾਨਪੁਰ ਲੋਧੀ ਤੋਂ ਹੀ ਕੀਤੀ, ਜਿੱਥੇ ਕਿ ਉਹਨਾਂ ਦੀ ਵੱਡੀ ਭੈਣ ਨਾਨਕੀ ਵਿਆਹੀ ਹੋਈ ਸੀ। ਇਹਨਾਂ ਉਦਾਸੀਆਂ ਦਾ ਮਕਸਦ ਇਹੀ ਸੀ ਕਿ ਸੰਸਾਰ ਵਿੱਚ ਰਹਿੰਦੇ ਦੁੱਖਾਂ ਤਕਲੀਫਾਂ ਵਿੱਚ ਘਿਰੇ ਮਨੁੱਖਾਂ ਨੂੰ ਪਵਿੱਤਰ ਅਤੇ ਪਰਮਾਤਮਾ ਦੇ ਨਾਮ ਨਾਲ ਜੁੜੇ ਮਿੱਠੇ ਵਚਨ ਸੁਣਾ ਕੇ ਸ਼ਾਂਤੀ ਪ੍ਰਦਾਨ ਕਰਨਾ ਸੀ। ਇੱਕ ਲੰਬੀ ਯਾਤਰਾ ਤੇ ਜਾਣ ਤੋਂ ਪਹਿਲਾਂ ਗੁਰੂ ਨਾਨਕ ਸਾਹਿਬ ਜੀ ਨੇ ਆਪਣੀ ਭੈਣ ਨੂੰ ਮਿਲਣ ਸੁਲਤਾਨਪੁਰ ਆਏ। ਉਹ ਇੱਕ ਮਹੀਨਾ ਆਪਣੀ ਭੈਣ ਕੋਲ ਰੁਕਣ ਤੋਂ ਬਾਅਦ ਗੁਰੂ ਜੀ ਦੱਖਣ ਵੱਲ ਤੁਰ ਪਏ ਅਤੇ ਦੀਪਾਲਪੁਰ ਨਾਂ ਦੇ ਇੱਕ ਪਿੰਡ ਵਿੱਚ ਪਹੁੰਚੇ। ਇੱਥੇ ਦੀਪਾਲਪੁਰ ਪਿੰਡ ਦੇ ਵਿੱਚ ਇੱਕ ਝੋਪੜੀ ਦੇ ਬਾਹਰ ਇੱਕ ਕੋਹੜੀ ਰਹਿੰਦਾ ਸੀ, ਜੋ ਕਿ ਪਿੰਡ ਵਾਸੀਆਂ ਤੇ ਉਹਨਾਂ ਦੇ ਰਿਸ਼ਤੇਦਾਰਾਂ ਨੇ ਉਸ ਨੂੰ ਪਿੰਡ ਤੋਂ ਬਾਹਰ ਕੱਢ ਦਿੱਤਾ ਸੀ, ਕਿਉਂਕਿ ਉਹ ਇਸ ਛੂਤ ਦੇ ਭਿਆਨਕ ਰੋਗ ਤੋਂ ਡਰੇ ਹੋਏ ਸਨ। ਉਸ ਨੂੰ ਮਿਲਣ ਵਾਸਤੇ ਕਦੇ ਕੋਈ ਨਹੀਂ ਆਉਂਦਾ ਸੀ, ਨਾ ਹੀ ਉਹਦੇ ਨਾਲ ਕੋਈ ਰਿਸ਼ਤਾ ਨਾਤਾ ਕੋਈ ਰੱਖਦਾ ਸੀ, ਨਾ ਹੀ ਉਹਦੇ ਨਾਲ ਕੋਈ ਗੱਲਬਾਤ ਕਰਦਾ ਸੀ। ਇਸ ਕਰਕੇ ਉਸ ਨੂੰ ਇਸ ਇਕਾਂਤਵਾਸ ਇਕੱਲੇ ਹੀ ਜੀਵਨ ਜਿਉਣ ਵਾਸਤੇ ਛੱਡ ਦਿੱਤਾ ਗਿਆ। ਉਸਦੇ ਭਿਆਨਕ ਰੋਗ ਨੇ ਉਸ ਨੂੰ ਅਛੂਤ ਬਣਾ ਦਿੱਤਾ ਸੀ। ਇਸ ਲਈ ਕਦੇ ਕੋਈ ਰਾਹਗੀਰ ਵੀ ਨਹੀਂ ਲੰਘਦਾ, ਨਾ ਹੀ ਸੀ ਉਹਦੇ ਵੱਲ ਕੋਈ ਦੇਖਦਾ। ਇੱਕ ਦਿਨ ਅਜਿਹਾ ਹੋਇਆ ਕਿ ਤੂਫਾਨੀ ਰਾਤ ਸੀ ਤੇ ਘੁੱਪ ਹਨੇਰਾ ਪਿਆ ਸੀ। ਜਦ ਗੁਰੂ ਨਾਨਕ ਸਾਹਿਬ ਉਸ ਝੋਪੜੀ ਕੋਲ ਪੁੱਜੇ ਤਾਂ ਗੁਰੂ ਜੀ ਨੇ ਕਿਹਾ, "ਹੇ ਮੇਰੇ ਪਿਆਰੇ ਦੋਸਤ, ਕੀ ਤੁਸੀਂ ਦਰਵਾਜ਼ਾ ਖੋਲ੍ਹੋਗੇ? ਅਸੀਂ ਤੁਹਾਡੇ ਕੋਲ ਰਾਤ ਬਿਤਾਉਣਾ ਚਾਹੁੰਦੇ ਹਾਂ। ਅਸੀਂ ਇੱਕ ਯਾਤਰੀ ਹਾਂ ਅਤੇ ਤੁਹਾਡੇ ਕੋਲ ਰੁਕਣਾ ਚਾਹੁੰਦੇ ਹਾਂ।" ਜਦੋਂ ਉਹ ਕੋਹੜੀ ਨੇ ਦਰਵਾਜ਼ਾ ਖੋਲ੍ਹਿਆ ਤਾਂ ਗੁਰੂ ਨਾਨਕ ਸਾਹਿਬ ਜੀ ਨੂੰ ਤੇ ਭਾਈ ਮਰਦਾਨਾ ਜੀ ਨੂੰ ਦੇਖ ਕੇ ਉਹ ਹੱਕਾ ਬੱਕਾ ਹੋ ਗਿਆ। ਇਹ ਉਸ ਕੋਹੜੀ ਰੋਗੀ ਵਾਸਤੇ ਬੜੀ ਹੈਰਾਨੀ ਦੀ ਗੱਲ ਸੀ ਕਿ ਉਸ ਦੇ ਕੋਲ ਰੁਕਣ ਦਾ ਚਾਹਵਾਨ ਹੈ, ਜਦ ਕਿ ਦੂਸਰੇ ਲੋਕ ਤਾਂ ਉਸ ਦੇ ਨੇੜੇ ਲੱਗਣ ਤੋਂ ਵੀ ਡਰਦੇ ਸਨ। ਉਸਨੇ ਝੋਪੜੀ ਦੇ ਅੰਦਰੋਂ ਹੀ ਆਵਾਜ਼ ਦਿੱਤੀ, "ਮੈਂ ਤਾਂ ਇੱਕ ਕੁਸ਼ਟ ਰੋਗੀ ਹਾਂ। ਮੈਂ ਆਪਣੇ ਜ਼ਖਮਾਂ ਵਿੱਚ ਹਰ ਪਲ ਦਰਦ ਰਹਿੰਦਾ ਹੈ ਮੇਰੇ। ਮੇਰੇ ਕੋਲ ਲੰਘਣਾ ਤੱਕ ਕਿਸੇ ਨੂੰ ਪਸੰਦ ਨਹੀਂ।
ਤਾਂ ਫਿਰ ਗੁਰੂ ਨਾਨਕ ਸਾਹਿਬ ਜੀ ਨੇ ਭਾਈ ਮਰਦਾਨੇ ਨੂੰ ਆਪਣੇ ਨਾਲ ਰਬਾਬ ਵਜਾਉਣ ਵਾਸਤੇ ਕਿਹਾ ਅਤੇ ਕਿਹਾ ਕਿ ਸ਼ਬਦ ਗਾਇਨ ਕਰਨ, ਜਿਸ ਦਾ ਭਾਵ ਹੈ ਜਦ ਅਸੀਂ ਰੱਬ ਨੂੰ ਭੁੱਲ ਜਾਂਦੇ ਹਾਂ ਤਾਂ ਕੋਹੜੀ ਵੀ ਇਸੇ ਤਰ੍ਹਾਂ ਦੁਖੀ ਹੁੰਦੇ ਹਨ ਤੇ ਵਿਰਲਾਪ ਕਰਦੇ ਨੇ। ਪਰਮਾਤਮਾ ਤਾਂ ਜਾਣੀ ਜਾਣ ਹੈ, ਜਿਹੜਾ ਬਿਨਾਂ ਕਹੇ ਹੀ ਸਾਡੇ ਵਿਚਾਰਾਂ ਨੂੰ ਜਾਣ ਲੈਂਦਾ ਹੈ। ਜਿਹੜੇ ਉਸ ਦਾ ਨਾਮ ਸਿਮਰਨ ਕਰਦੇ ਨੇ, ਉਹ ਦੁੱਖ ਦਰਦਾਂ ਤੋਂ ਬਚ ਜਾਂਦੇ ਹਨ। ਜਦ ਗੁਰੂ ਨਾਨਕ ਸਾਹਿਬ ਨੇ ਪੂਰਾ ਸ਼ਬਦ ਹੋਣ ਤੋਂ ਬਾਅਦ ਅੱਖਾਂ ਖੋਲ੍ਹੀਆਂ ਤਾਂ ਦੇਖਿਆ ਕਿ ਜਿਹੜਾ ਕੋਹੜੀ ਸੀ, ਉਹ ਉਹਨਾਂ ਦੇ ਸਾਹਮਣੇ ਹੱਥ ਜੋੜ ਕੇ ਬੈਠਾ ਹੋਇਆ ਹੈ। ਜਦ ਗੁਰੂ ਜੀ ਨੇ ਉਸ ਪਾਸੋਂ ਉਸ ਦੀ ਸੁੱਖ ਸਾਂਦ ਪੁੱਛੀ ਤਾਂ ਉਸਨੇ ਆਪਣੇ ਦੁੱਖ ਤਕਲੀਫਾਂ ਦੀ ਸਾਰੀ ਦਾਸਤਾਨ ਗੁਰੂ ਨਾਨਕ ਸਾਹਿਬ ਜੀ ਨੂੰ ਸੁਣਾਈ। ਗੁਰੂ ਜੀ ਉਸ ਦੀ ਝੋਪੜੀ ਵਿੱਚ ਗਏ ਅਤੇ ਗੰਦਗੀ ਨੂੰ ਸਾਰਾ ਸਾਫ਼ ਕਰਨਾ ਸ਼ੁਰੂ ਕਰ ਦਿੱਤਾ। ਗੁਰੂ ਨਾਨਕ ਸਾਹਿਬ ਕੋਲ ਬਹਿ ਕੇ ਉਸ ਕੋਹੜੀ ਦੇ ਮਨ ਨੂੰ ਹੌਸਲਾ ਦਿੱਤਾ। ਜਿਹੜਾ ਉਹ ਕੋਹੜੀ ਸੀ, ਉਹਨੂੰ ਬੜਾ ਹੀ ਹੌਸਲਾ ਮਿਲਿਆ ਤੇ ਉਹ ਸੰਤੁਸ਼ਟ ਹੋ ਗਿਆ। ਗੁਰੂ ਜੀ ਨੇ ਉਸ ਕੋਹੜੀ ਨੂੰ ਇਸ਼ਨਾਨ ਕਰਾਇਆ, ਉਸਦੇ ਜ਼ਖਮਾਂ ਤੇ ਮੱਲ੍ਹਮ ਪੱਟੀ ਕੀਤੀ ਤੇ ਉਸ ਨੂੰ ਆਸ਼ੀਰਵਾਦ ਦਿੱਤਾ ਕਿ ਜਦ ਸਵੇਰੇ ਜਦ ਕੋਹੜੀ ਨੇ ਆਪਣੀ ਪੱਟੀ ਉਤਾਰੀ ਤਾਂ ਵੇਖਿਆ ਕਿ ਉਸ ਦਾ ਜਿਹੜਾ ਸਾਰਾ ਸਰੀਰ ਸੀ, ਪੂਰਾ ਨਿਰੋਗ ਹੋ ਗਿਆ ਸੀ। ਉਹ ਹੈਰਾਨ ਰਹਿ ਗਿਆ ਸੀ ਕਿ ਗੁਰੂ ਨਾਨਕ ਸਾਹਿਬ ਜੀ ਦੇ ਦਰਸ਼ਨਾਂ ਨਾਲ ਹੀ ਉਸ ਦੇ ਸਾਰੇ ਦੁੱਖ ਦਰਦ ਦੂਰ ਹੋ ਗਏ ਹੈ ਤੇ ਉਹ ਗੁਰੂ ਨਾਨਕ ਸਾਹਿਬ ਜੀ ਦੇ ਚਰਨਾਂ ਤੇ ਢਹਿ ਪਿਆ। ਹੁਣ ਉਹ ਪਰਮਾਤਮਾ ਦਾ ਭਗਤ ਬਣ ਗਿਆ। ਗੁਰੂ ਨਾਨਕ ਸਾਹਿਬ ਜੀ ਨੇ ਉਸ ਨੂੰ ਸਲਾਹ ਦਿੱਤੀ ਕਿ ਉਸ ਨੂੰ ਆਪਣੇ ਰਿਸ਼ਤੇਦਾਰਾਂ ਤੋਂ ਕੋਲ ਪਿੰਡ ਜਾਣ ਦੀ ਲੋੜ ਨਹੀਂ, ਬਲਕਿ ਹੁਣ ਉਹ ਸਾਰੇ ਉਸਦੇ ਕੋਲ ਆਉਣਗੇ। ਫਿਰ ਗੁਰੂ ਜੀ ਨੇ ਉਸ ਨੂੰ, ਕੋਹੜੀ ਨੂੰ ਕਿਹਾ, ਜਿਹੜੇ ਤੇਰੇ ਹੱਥਾਂ ਨੂੰ ਦੁਤਕਾਰਦੇ ਸੀ, ਤੇਰੇ ਕੋਲ ਨਹੀਂ ਖੜ੍ਹਦੇ ਸਨ, ਤੇਰੇ ਨਾਲ ਮਿਲਣਾ ਜੁਲਣਾ ਪਸੰਦ ਨਹੀਂ ਕਰਦੇ ਸਨ, ਉਹੀ ਲੋਕ ਤੇਰੇ ਹੱਥਾਂ ਨੂੰ ਚੁੰਮ ਕੇ ਆਪਣੇ ਆਪ ਨੂੰ ਸਨਮਾਨਿਤ ਹੋਇਆ ਸਮਝਣਗੇ। ਇਹ ਵਚਨ ਕਹਿਣ ਤੋਂ ਬਾਅਦ ਗੁਰੂ ਸਾਹਿਬ ਜੀ ਆਪ ਆਪਣੀ ਯਾਤਰਾ ਵੱਲ ਤੁਰ ਪਏ। ਇਸੇ ਤਰ੍ਹਾਂ ਹੀ ਹੋਇਆ ਕਿ ਜਿਹੜੇ ਬਾਕੀ ਲੋਕ ਸੀ, ਉਸ ਕੋਹੜੀ ਨੂੰ ਦੁਤਕਾਰਦੇ ਸੀ, ਉਹਨਾਂ ਨੇ ਹੀ ਉਸ ਦਾ ਮਾਨ ਸਨਮਾਨ ਕੀਤਾ। ਇੱਥੇ ਯਾਤਰਾ ਕਰਨ ਦਾ ਗੁਰੂ ਸਾਹਿਬ ਦਾ ਇਹੀ ਮਕਸਦ ਸੀ ਕਿ ਭੁੱਲੇ ਭਟਕੇ ਹੋਏ ਲੋਕਾਂ ਨੂੰ ਪਾਪਾਂ ਤੋਂ ਮੁਕਤੀ ਦਿਲਾਉਣਾ ਹੈ, ਲੋਕਾਂ ਨੂੰ ਸਿੱਧੇ ਰਾਹੇ ਪਾਉਣਾ ਹੈ। ਇਹ ਸੀ ਜੀ ਅੱਜ ਦੀ ਸਾਡੀ ਕੋਹੜੀ ਦੇ ਦਰਵਾਜ਼ੇ ਤੇ ਗੁਰੂ ਨਾਨਕ ਸਾਹਿਬ ਜੀ ਦੀ ਕਹਾਣੀ, ਜੋ ਕਿ ਉਸ ਰੋਗੀ ਨੂੰ ਦੁੱਖਾਂ ਤੋਂ ਰਾਹਤ ਦਵਾਈ ਤੇ ਇਨਸਾਫ ਦਵਾਇਆ ਤੇ ਇਨਸਾਨੀਅਤ ਦੇ ਹੋਣ ਦੇ ਨਾਤੇ ਜ਼ਿੰਦਗੀ ਜਿਉਣ ਦਾ ਤਰੀਕਾ ਦੱਸਿਆ। ਹਾਂਜੀ, ਤੁਹਾਨੂੰ ਅੱਜ ਦੀ ਇਹ ਕਹਾਣੀ ਕਿਵੇਂ ਲੱਗੀ ਜੀ? ਵੀਡੀਓ ਨੂੰ ਲਾਈਕ ਕਰਕੇ ਸ਼ੇਅਰ ਕਰਨਾ ਔਰ ਕਮੈਂਟ ਜ਼ਰੂਰ ਕਰਨਾ ਜੀ। ਚੈਨਲ ਨੂੰ ਸਬਸਕ੍ਰਾਈਬ ਕਰਨਾ। ਧੰਨਵਾਦ ਜੀ।